ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਗੁਰੂ ਤੇਗ ਬਹਾਦਰ ਜੀ ਨੇ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਬੰਨੇ ਲਾਉਣਾ। ਮੱਖਣ ਸ਼ਾਹ ਨੇ ਕੋਠੇ ਚੜ੍ਹ ਕੇ ਰੌਲਾ ਪਾਣਾ ਕਿ ਮੈਂ ਸੱਚਾ ਗੁਰੂ ਲੱਭ ਲਿਆ ਹੈ। ਮੱਖਣ ਸ਼ਾਹ ਲੁਬਾਣਾ ਪਿੰਡ ਟਾਂਡਾ, ਜ਼ਿਲ੍ਹਾ ਜੇਹਲਮ ਦੇ ਰਹਿਣ ਵਾਲਾ ਸੀ, ਜੋ ਦੇਸਾਂ ਵਿਦੇਸਾਂ ਵਿੱਚ ਵਪਾਰ ਦਾ ਕੰਮ ਕਰਦਾ ਸੀ। ਇੱਕ ਦੇਸ਼ ਤੋਂ ਮਾਲ ਖਰੀਦ ਕੇ ਦੂਸਰੇ ਦੇਸ਼ ਜਾ ਕੇ ਵੇਚ ਦੇਣਾ ਤੇ ਉੱਧਰੋਂ ਮਾਲ ਖਰੀਦ ਕੇ ਆਪਣੇ ਦੇਸ਼ ਆ ਵੇਚਣਾ। ਇੱਕ ਵਾਰ ਜਦ ਇਹ ਕਿਸੇ ਬਾਹਰਲੇ ਦੇਸ਼ ਤੋਂ ਜਹਾਜ਼ ਉੱਤੇ ਮਾਲ ਲੱਦ ਕੇ ਸਮੁੰਦਰ ਰਸਤੇ ਦੇਸ਼ ਨੂੰ ਆ ਰਿਹਾ ਸੀ, ਤਾਂ ਸਮੁੰਦਰ ਵਿੱਚ ਤੂਫਾਨ ਆਉਣ ਕਰਕੇ ਜਹਾਜ਼ ਡੱਕੋ ਡੋਲੇ ਖਾਂਦਾ ਹੋਇਆ ਇੱਕ ਰੇਤ ਦੇ ਥਲੇ ਦੇ ਉੱਤੇ ਚੜ੍ਹ ਕੇ ਜਿੱਲਣ ਦੇ ਵਿੱਚ ਫਸ ਗਿਆ। ਮੱਖਣ ਸ਼ਾਹ ਦੇ ਆਦਮੀਆਂ ਤਥਾ ਜਹਾਜ਼ ਦੇ ਮਲਾਹਾਂ ਨੇ ਬੜਾ ਜ਼ੋਰ ਲਾਇਆ, ਪਰ ਕੋਈ ਪੇਸ਼ ਨਾ ਗਈ। ਇਸ ਤਰ੍ਹਾਂ ਜਦ 2 ਦਿਨ ਬੀਤ ਗਏ ਤਾਂ ਮੱਖਣ ਸ਼ਾਹ ਨੇ ਆਪਣੀ ਸਹਾਇਤਾ ਵਾਸਤੇ ਆਪਣੇ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਆਪ ਜੀ ਦਾ ਸੇਵਕ ਹਾਂ, ਮੇਰੀ ਲਾਜ ਰੱਖੋ, ਮੇਰਾ ਜਹਾਜ਼ ਬੰਨੇ ਲਾ ਦਿਓ, ਮੈਂ 500 ਮੋਹਰ ਆਪ ਜੀ ਦੀ ਭੇਟਾ ਕਰਾਂਗਾ। ਜਦ ਮੱਖਣ ਸ਼ਾਹ ਦੀਆਂ ਬੇਨਤੀਆਂ ਗੁਰੂ ਤੇਗ ਬਹਾਦਰ ਜੀ ਨੇ ਸੁਣੀਆਂ ਤਾਂ ਆਪ ਜੀ ਆਪਣਾ ਮਾਇਕ ਸਰੂਪ ਧਾਰ ਕੇ ਉੱਥੇ ਪਹੁੰਚ ਗਏ ਅਤੇ ਆਪਣਾ ਮੋਢਾ ਲਾ ਕੇ ਮੱਖਣ ਸ਼ਾਹ ਦੇ ਜਹਾਜ਼ ਨੂੰ ਰੇਤ ਦੇ ਥਲੇ ਤੋਂ ਧੱਕ ਕੇ ਕੱਢ ਦਿੱਤਾ। ਮੱਖਣ ਸ਼ਾਹ ਜਹਾਜ਼ ਲੈ ਕੇ ਸਮੁੰਦਰ ਦੇ ਬੰਨੇ ਲੱਗ ਗਿਆ ਅਤੇ ਉਸ ਨੇ ਫਿਰ ਸੁਖਣਾ ਸੁਖੀ ਕਿ ਜੇ ਮੇਰਾ ਮਾਲ ਨਫੇ ਉੱਤੇ ਵਿਕ ਜਾਵੇ ਤਾਂ ਮੈਂ ਉਸ ਨਫੇ ਦਾ ਦਸਵੰਧ ਗੁਰੂ ਘਰ ਨੂੰ ਅਰਪਣ ਕਰਾਂਗਾ। ਮੱਖਣ ਸ਼ਾਹ ਦੀ ਇਹ ਸੁਖਣਾ ਵੀ ਪੂਰੀ ਹੋ ਗਈ। ਉਸ ਦਾ ਮਾਲ ਬੰਨੇ ਲੱਗਦਾ ਹੀ ਨਫੇ ਵਿੱਚ ਵਿਕ ਗਿਆ। ਉਸ ਨੂੰ ਕਾਫੀ ਰੁਪਇਆ ਨਫਾ ਹੋ ਗਿਆ। ਮੱਖਣ ਸ਼ਾਹ ਬੜਾ ਖੁਸ਼ ਹੋ ਗਿਆ। ਉਸ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ। ਆਪਣਾ ਕੰਮ ਸਾਂਭ ਕੇ ਸਭ ਤੋਂ ਪਹਿਲਾਂ ਉਹ ਗੁਰੂ ਜੀ ਦੀ ਸੁਖਣਾ ਦੇਣ ਦਿੱਲੀ ਪਹੁੰਚਿਆ। ਦਿੱਲੀ ਤੋਂ ਉਸ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਇੱਕ ਮਹੀਨਾ ਹੋਇਆ ਹੈ ਜੋਤੀ ਜੋਤ ਸਮਾ ਗਏ ਹਨ ਅਤੇ ਇਸ ਵੇਲੇ ਉਹਨਾਂ ਦੀ ਥਾਂ ਗੁਰਗੱਦੀ ਉੱਤੇ ਗੁਰੂ ਬਾਬਾ ਬਕਾਲੇ ਪਿੰਡ ਹੈ।
ਇਸ ਗੱਲ ਦਾ ਪਤਾ ਕਰਕੇ ਮੱਖਣ ਸ਼ਾਹ ਆਪਣੇ ਸਾਥੀਆਂ ਅਤੇ ਪਰਿਵਾਰ ਸਹਿਤ ਬਕਾਲੇ ਪਿੰਡ ਦਾ ਪਤਾ ਪੁੱਛ ਕੇ ਮੰਜ਼ਲਾਂ ਕਰਦਾ ਹੋਇਆ ਬਕਾਲੇ ਪਹੁੰਚ ਗਿਆ। ਪਿੰਡ ਦੇ ਬਾਹਰ ਹੀ ਉਸਨੇ ਤੰਬੂ ਕਨਾਤਾਂ ਲਾ ਕੇ ਡੇਰਾ ਕਰ ਲਿਆ। ਜਦ ਮੰਜੀਆਂ ਵਾਲੇ ਸੋਢੀਆਂ ਨੂੰ ਪਤਾ ਲੱਗਾ ਕਿ ਇੱਕ ਲੁਬਾਣਾ ਵਪਾਰੀ ਸਿੱਖ ਗੁਰੂ ਨੂੰ ਭੇਟਾ ਦੇਣ ਆਇਆ ਹੈ, ਤਾਂ ਉਹਨਾਂ ਸਾਰਿਆਂ ਆਪੋ ਆਪਣੇ ਮਸੰਦ ਮੱਖਣ ਸ਼ਾਹ ਨੂੰ ਪ੍ਰੇਰ ਕੇ ਆਪਣੇ ਪਾਸ ਲਿਆਉਣ ਵਾਸਤੇ ਭੇਜ ਦਿੱਤੇ। ਸਾਰੇ ਆਪੋ ਆਪਣੇ ਗੁਰੂ ਦੀ ਉਪਮਾ ਕਰਨ ਲੱਗੇ, ਜਿਸ ਨਾਲ ਮੱਖਣ ਸ਼ਾਹ ਸੋਚਾਂ ਵਿੱਚ ਪੈ ਗਿਆ ਕਿ ਕਿਹੜਾ ਗੁਰੂ ਸੱਚਾ ਹੈ ਤੇ ਕਿਹੜਾ ਝੂਠਾ ਹੈ, ਕਿਸ ਨੂੰ ਸੁਖਣਾ ਦੇਵਾਂ ਤੇ ਸੁਰਖਰੂ ਹੋਵਾਂ। ਅੰਤ ਨੂੰ ਉਸਨੇ ਆਪਣੇ ਆਦਮੀਆਂ ਨਾਲ ਸਲਾਹ ਕਰਕੇ ਇਹ ਮਤਾ ਪਕਾਇਆ ਕਿ ਹਰ ਇੱਕ ਬਣੇ ਬੈਠੇ ਗੁਰੂ ਦੇ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਣਾ ਕਰੋ। ਜਿਹੜਾ ਸੱਚਾ ਗੁਰੂ ਹੋਵੇਗਾ, ਉਹ ਆਪੇ ਆਪਣੀ ਸੁਖਣਾ ਦੇ 500 ਰੁਪਈਏ, 500 ਮੋਹਰ ਮੰਗ ਲਵੇਗਾ। ਦੂਸਰੇ ਦਿਨ ਮੱਖਣ ਸ਼ਾਹ ਨੇ ਮੋਹਰਾਂ ਦੀ ਥੈਲੀ ਚੁੱਕ ਲਈ ਅਤੇ ਸਭ ਤੋਂ ਪਹਿਲਾਂ ਧੀਰ ਮੱਲ ਪਾਸ ਜਾ, ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕੀਤਾ ਹੋਇਆ ਸੀ, ਅਤੇ ਦੋ ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕਿਆ। ਧੀਰ ਮੱਲ ਨੇ ਮੱਖਣ ਸ਼ਾਹ ਨੂੰ ਅਸੀਸ ਦਿੱਤੀ, ਗੁਰ ਚਿੱਤ ਆਵੇ, ਅਤੇ ਆਦਰ ਨਾਲ ਆਪਣੇ ਪਾਸ ਬਿਠਾਲ ਕੇ ਸੁੱਖ ਸਾਂਦ ਪੁੱਛੀ। ਫਿਰ ਕੁਛ ਚਿਰ ਬੈਠ ਕੇ ਜਦ ਮੱਖਣ ਸ਼ਾਹ ਨੇ ਵੇਖਿਆ ਕਿ ਇਹਨਾਂ ਸੁਖਣਾ ਦੀ 500 ਮੋਹਰ ਨਹੀਂ ਮੰਗੀ, ਤਾਂ ਨਮਸਕਾਰ ਕਰਕੇ ਉੱਠ ਤੁਰਿਆ। ਉਪਰੰਤ ਉਸਨੇ ਸਾਰੇ ਮੰਜੀਆਂ ਵਾਲਿਆਂ ਨੂੰ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ, ਪਰ ਕਿਸੇ ਨੇ ਵੀ ਸੁਖਣਾ ਦੀ 500 ਮੋਹਰ ਨਾ ਮੰਗੀ। ਇਹ ਪਰਤਾਵਾ ਕਰਕੇ ਮੱਖਣ ਸ਼ਾਹ ਆਪਣੇ ਡੇਰੇ ਆ ਗਿਆ। ਇਸ ਗੱਲ ਦਾ ਜਦ ਮਾਤਾ ਜੀ ਨੂੰ ਪਤਾ ਲੱਗਾ ਕਿ ਕੋਈ ਇੱਕ ਸਿੱਖ ਬਾਹਰੋਂ ਆਇਆ ਹੈ, ਉਸਨੇ ਮੰਜੀਆਂ ਡਾਹ ਕੇ ਬੈਠੇ ਸਾਰੇ ਗੁਰੂਆਂ ਦੇ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਸੱਚਾ ਗੁਰੂ ਨਹੀਂ ਲੱਭਾ। ਮਾਤਾ ਜੀ ਨੇ ਭਾਈ ਗੜ੍ਹੀਏ ਨੂੰ ਨਾਲ ਲੈ ਕੇ ਗੁਰੂ ਜੀ ਨੂੰ ਕਿਹਾ ਕਿ ਇੱਕ ਲੁਬਾਣਾ ਸਿੱਖ ਬੜੀ ਦੂਰੋਂ ਚੱਲ ਕੇ ਆਇਆ ਹੈ, ਉਸ ਨੇ ਸਭਨਾਂ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਹੈ ਅਤੇ ਨਿਰਾਸ਼ ਹੋ ਕੇ ਕਿਹਾ ਹੈ ਕਿ ਮੈਨੂੰ ਸੱਚਾ ਗੁਰੂ ਨਹੀਂ ਲੱਭਾ।
ਪਤਾ ਨਹੀਂ ਉਸ ਦੀ ਕੀ ਭਾਵਨਾ ਹੈ ਅਤੇ ਉਹ ਕੀ ਚਾਹੁੰਦਾ ਹੈ। ਜੇਕਰ ਆਪ ਆਗਿਆ ਦਿਓ ਤਾਂ ਉਸ ਨੂੰ ਇੱਧਰ ਲੈ ਆਈਏ। ਗੁਰੂ ਜੀ ਇਹ ਗੱਲਾਂ ਸੁਣ ਕੇ ਆਪਣੇ ਧਿਆਨ ਵਿੱਚ ਹੀ ਬੈਠੇ ਰਹੇ। ਮਾਤਾ ਜੀ ਤਥਾ ਭਾਈ ਗੜ੍ਹੀਏ ਨੂੰ ਕੋਈ ਉੱਤਰ ਨਾ ਦਿੱਤਾ। ਦੂਸਰੇ ਦਿਨ ਫੇਰ ਧੀਰਮਲ ਤਥਾ ਸੋਢੀਆਂ ਦੇ ਮਸੰਦ ਮੱਖਣ ਸ਼ਾਹ ਦੇ ਡੇਰੇ ਆ ਗਏ। ਧੀਰਮਲ ਦੇ ਮਸੰਦਾਂ ਨੇ ਮੱਖਣ ਸ਼ਾਹ ਦੇ ਗਲ ਵਿੱਚ ਫੁੱਲਾਂ ਦੇ ਸਿਹਰੇ ਪਾਏ ਅਤੇ ਕਿਹਾ ਕਿ ਆਪ ਜੀ ਨੂੰ ਗੁਰੂ ਧੀਰਮਲ ਜੀ ਯਾਦ ਕਰਦੇ ਹਨ। ਤਦ ਮੱਖਣ ਸ਼ਾਹ ਨੇ ਉਹਨਾਂ ਨੂੰ ਪੁੱਛਿਆ ਕਿ ਜੇਕਰ ਇੱਥੇ ਹੋਰ ਵੀ ਕੋਈ ਗੁਰੂ ਅੰਸ਼ ਵਿੱਚੋਂ, ਸੋਢੀ ਅੰਸ਼ ਵਿੱਚੋਂ ਹੋਵੇ ਤਾਂ ਮੈਨੂੰ ਦੱਸੋ, ਮੈਂ ਉਸ ਨੂੰ ਵੀ ਮੱਥਾ ਟੇਕ ਆਵਾਂ। ਇਸ ਪਰ ਧੀਰਮਲ ਦੇ ਮਸੰਦਾਂ ਨੇ ਕਿਹਾ, ਜਦ ਆਪ ਜੀ ਨੂੰ ਗੁਰੂ ਧੀਰਮਲ ਜੀ ਸੱਚੇ ਗੁਰੂ ਮਿਲ ਗਏ ਹਨ ਤਾਂ ਹੋਰ ਕਿਸੇ ਨੂੰ ਮੱਥਾ ਟੇਕਣ ਦਾ ਕੀ ਲਾਭ ਹੋਇਆ? ਮੱਖਣ ਸ਼ਾਹ ਨੇ ਕਿਹਾ, ਤੁਸੀਂ ਚੱਲੋ, ਮੈਂ ਠਹਿਰ ਕੇ ਆਵਾਂਗਾ। ਉਹਨਾਂ ਨੂੰ ਤੋਰ ਕੇ ਮੱਖਣ ਸ਼ਾਹ ਨੇ ਕੁਝ ਪਿੰਡ ਦੇ ਲੋਕਾਂ ਤੋਂ ਪੁੱਛਿਆ, ਪੁੱਛ ਪੜਤਾਲ ਕਰਕੇ ਪਤਾ ਕੀਤਾ ਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸੋਢੀ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਲੜਕਾ ਆਪਣੀ ਮਾਤਾ ਪਾਸ ਰਹਿੰਦਾ ਹੈ। ਉਹ ਬਹੁਤ ਘੱਟ ਬੋਲਦਾ ਹੈ ਅਤੇ ਬਹੁਤ ਥੋੜ੍ਹਾ ਹੀ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ। ਇਹ ਗੱਲ ਸੁਣ ਕੇ ਆਪਣੇ ਆਦਮੀਆਂ ਨਾਲ ਸਲਾਹ ਕੀਤੀ ਕਿ ਚੱਲੋ ਉਹਨਾਂ ਦੇ ਦਰਸ਼ਨ ਵੀ ਕਰ ਆਈਏ। ਪਿੰਡ ਦੇ ਇੱਕ ਦੋ ਵਸਨੀਕਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਤਾ ਦੱਸਿਆ ਸੀ, ਮੱਖਣ ਸ਼ਾਹ ਕੁਛ ਆਪਣੇ ਆਦਮੀਆਂ ਨਾਲ ਗੁਰੂ ਜੀ ਦੇ ਘਰ ਚਲਿਆ ਗਿਆ। ਗੁਰੂ ਤੇਗ ਬਹਾਦਰ ਜੀ ਆਪਣੇ ਧਿਆਨ ਵਿੱਚ ਬੈਠੇ ਹੋਏ ਸਨ। ਮੱਖਣ ਸ਼ਾਹ ਨੇ ਆਪਣੇ ਨੇਮ ਅਨੁਸਾਰ ਜਦ ਦੋ ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਹੱਸ ਕੇ ਕਿਹਾ, ਮੱਖਣ ਸ਼ਾਹ, ਤੂੰ 500 ਮੋਹਰ ਸਾਡੀ ਸੁਖਣਾ ਸੁੱਖ ਕੇ ਹੁਣ ਦੋ ਮੋਹਰਾਂ ਹੀ ਦਿੰਦਾ ਹੈ, ਤੈਨੂੰ ਪੂਰੀ ਸੁਖਣਾ ਦੇਣੀ ਚਾਹੀਦੀ ਹੈ। ਆਹ ਵੇਖ, ਸਾਡਾ ਮੋਢਾ ਵੀ ਤੇਰੇ ਜਹਾਜ਼ ਨੂੰ ਜਿੱਲਣ ਚੋਂ ਕੱਢਣ ਵਾਸਤੇ ਛਿੱਲਿਆ ਗਿਆ ਹੈ। ਤੈਨੂੰ ਗੁਰੂ ਘਰ ਦੀ ਪੂਰੀ ਸੁਖਣਾ ਦੇਣੀ ਚਾਹੀਦੀ ਹੈ।
ਜਦ ਗੁਰੂ ਜੀ ਨੇ ਆਪਣੀ ਸੁਖਣਾ ਦੀ ਪੂਰੀ 500 ਮੋਹਰ ਮੰਗ ਲਈ ਅਤੇ ਫਿਰ ਆਪਣਾ ਮੋਢਾ ਵੀ ਛਿੱਲਿਆ ਹੋਇਆ ਵਿਖਾ ਦਿੱਤਾ, ਤਾਂ ਮੱਖਣ ਸ਼ਾਹ ਨੂੰ ਯਕੀਨ ਆ ਗਿਆ ਕਿ ਬਕਾਲੇ ਵਾਲਾ ਬਾਬਾ ਜੀ ਇਹੀ ਗੁਰੂ ਹਨ। ਉਸ ਨੇ ਆਪ ਜੀ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ ਅਤੇ ਖਿਮਾ ਮੰਗੀ। ਗੁਰੂ ਜੀ ਨੇ ਮੱਖਣ ਸ਼ਾਹ ਦੇ ਸਿਰ 'ਤੇ ਹੱਥ ਰੱਖ ਕੇ ਅਸੀਸ ਦਿੱਤੀ, ਸਿੱਖਾ, ਤੈਨੂੰ ਗੁਰੂ ਚਿੱਤ ਆਵੇ, ਤੇਰੀ ਕਮਾਈ ਸਫਲ ਹੋਵੇ। ਆਪਣੇ ਡੇਰੇ ਆਣ ਕੇ ਮੱਖਣ ਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਸਤੇ ਕੀਮਤੀ ਕੱਪੜਿਆਂ ਦੇ ਪੁਸ਼ਾਕੇ ਤਿਆਰ ਕਰਵਾਏ, ਮੋਤੀਆਂ ਦੀ ਜਿਗਾ ਕਲਗੀ ਬਣਵਾਈ ਅਤੇ ਹੋਰ ਸਮਾਨ 2-3 ਦਿਨ ਵਿੱਚ ਤਿਆਰ ਕਰਵਾ ਕੇ 500 ਮੋਹਰਾਂ ਥਾਲ ਵਿੱਚ ਰੱਖ ਕੇ ਗੁਰੂ ਜੀ ਪਾਸ ਚਲਿਆ ਗਿਆ। ਸਭ ਕੁਝ ਗੁਰੂ ਜੀ ਦੀ ਭੇਟਾ ਕਰਕੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਮੱਥਾ ਟੇਕ ਕੇ ਬੇਨਤੀ ਕੀਤੀ ਕਿ ਆਪ ਪ੍ਰਗਟ ਹੋ ਕੇ ਸੰਗਤਾਂ ਨੂੰ ਸਹਾਰਾ ਦਿਓ। ਸੰਗਤਾਂ ਡੋਲਦੀਆਂ ਫਿਰਦੀਆਂ ਹਨ, ਆਪ ਉਹਨਾਂ ਦੀ ਬਾਂਹ ਫੜੋ। ਉਪਰੰਤ ਮੱਖਣ ਸ਼ਾਹ ਨੇ ਗੁਰੂ ਜੀ ਨੂੰ ਪੁਸ਼ਾਕ ਪਹਿਨਾਈ, ਸਿਰ 'ਤੇ ਦਸਤਾਰ ਉੱਤੇ ਜਿਗਾ ਕਲਗੀ ਬੰਨ੍ਹ ਕੇ ਬਾਹਰ ਬਾਹਰ ਕਨਾਤਾਂ ਲਗਵਾ ਕੇ ਫਰਸ਼ ਕਰਾਇਆ ਅਤੇ ਗੁਰੂ ਜੀ ਨੂੰ ਗੱਦੀ ਉੱਤੇ ਬਿਠਾ ਸੇਵਕ ਆਪ ਜੀ ਦੇ ਸੀਸ ਉੱਤੇ ਝੌਰ ਕਰਨ ਲੱਗ ਪਿਆ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਰੱਖੀ। ਇਹ ਸਾਰੀ ਕਾਰਵਾਈ ਕਰਕੇ ਮੱਖਣ ਸ਼ਾਹ ਨੇ ਕੋਠੇ ਉੱਤੇ ਚੜ੍ਹ ਕੇ ਪੱਲਾ ਫੇਰਿਆ ਅਤੇ ਉੱਚੀ ਆਵਾਜ਼ ਨਾਲ ਕਿਹਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹ ਹੋਕਾ ਸੁਣ ਕੇ ਲੋਕ ਹੁੰਮ ਹੁਮਾ ਕੇ ਗੁਰੂ ਜੀ ਪਾਸ ਆ ਗਏ। ਜਦ ਬਹੁਤ ਲੋਕ ਇਕੱਠੇ ਹੋ ਗਏ ਤਾਂ ਮੱਖਣ ਸ਼ਾਹ ਨੇ ਦੱਸਿਆ ਕਿ ਸਮੁੰਦਰ ਵਿੱਚ ਮੇਰਾ ਮਾਲ ਦਾ ਭਰਿਆ ਹੋਇਆ ਜਹਾਜ਼ ਡੁੱਬਣ ਲੱਗਾ ਸੀ। ਉਸ ਸਮੇਂ ਮੈਂ 500 ਮੋਹਰ ਗੁਰੂ ਘਰ ਦੀ ਸੁਖਣਾ ਸੁਖੀ ਸੀ ਕਿ ਜੇ ਮੇਰਾ ਜਹਾਜ਼ ਬੰਨੇ ਲੱਗ ਜਾਵੇ ਤਾਂ ਮੈਂ ਗੁਰੂ ਜੀ ਨੂੰ 500 ਮੋਹਰ ਭੇਟਾ ਕਰਾਂਗਾ। ਮੇਰਾ ਜਹਾਜ਼ ਬੰਨੇ ਲੱਗ ਗਿਆ ਤਾਂ ਮੈਂ ਸੁਖਣਾ ਦੀਆਂ ਮੋਹਰਾਂ ਭੇਟਾ ਕਰਨ ਵਾਸਤੇ ਗੁਰੂ ਜੀ ਦਾ ਦਿੱਲੀ ਤੋਂ ਪਤਾ ਪੁੱਛ ਕੇ ਇਸ ਬਕਾਲੇ ਪਿੰਡ ਆਇਆ। ਮੈਂ 22 ਗੁਰੂ ਬਣੇ ਬੈਠੇ ਵੇਖੇ, ਵੇਖ ਕੇ ਹਰ ਇੱਕ ਅੱਗੇ ਦੋ ਦੋ ਮੋਹਰਾਂ ਰੱਖ ਦਿੱਤੀਆਂ। ਇਹ ਨਿਸ਼ਚਾ ਧਾਰ ਕੇ ਮੱਥਾ ਟੇਕਿਆ ਕਿ ਜਿਹੜਾ ਮੇਰੇ ਜਹਾਜ਼ ਨੂੰ ਬੰਨੇ ਲਾਉਣ ਵਾਲਾ ਗੁਰੂ ਹੋਵੇਗਾ, ਉਹ ਆਪ ਮੇਰੇ ਪਾਸੋਂ 500 ਮੋਹਰ ਮੰਗ ਲਵੇਗਾ।
ਪਰ ਇਹਨਾਂ 22 ਮੰਜੀਆਂ ਵਾਲੇ ਗੁਰੂਆਂ ਵਿੱਚੋਂ ਕਿਸੇ ਨੇ ਵੀ ਮੇਰੇ ਪਾਸੋਂ 500 ਮੋਹਰ ਨਾ ਮੰਗੀ। ਉਪਰੰਤ ਜਦ ਮੈਂ ਇਹਨਾਂ ਪਾਸ ਆਣ ਕੇ 2 ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਇਹਨਾਂ ਨੇ ਕਿਹਾ ਕਿ ਤੂੰ 500 ਮੋਹਰ ਸੁਖਣਾ ਸੁੱਖ ਕੇ ਹੁਣ 2 ਕਿਉਂ ਦਿੰਦਾ ਹੈ? ਆਪਣੀ ਸੁਖਣਾ ਪੂਰੀ ਕਰ। ਇਸ ਤਰ੍ਹਾਂ ਜਦ ਮੇਰੇ ਨਿਸ਼ਚੇ ਅਨੁਸਾਰ ਇਹ ਪੂਰਨ ਗੁਰੂ ਸਿੱਧ ਹੋਏ ਹਨ ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ। ਬੇਨਤੀ ਕਰਕੇ ਸੰਗਤ ਨੂੰ ਪ੍ਰਤੱਖ ਦਰਸ਼ਨ ਦੇਣ ਵਾਸਤੇ ਇੱਥੇ ਲਿਆਂਦਾ ਹੈ। ਇਹ ਬਕਾਲੇ ਵਾਲੇ ਬਾਬਾ ਜੀ ਹਨ ਜਿਨ੍ਹਾਂ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜੋਤੀ ਜੋਤ ਸਮਾਉਣ ਲੱਗਿਆ 5 ਪੈਸੇ ਤੇ ਨਾਰੀਅਲ ਥਾਲ ਵਿੱਚ ਰੱਖ ਕੇ ਮੱਥਾ ਟੇਕਿਆ ਸੀ ਅਤੇ ਗੁਰੂ ਬਾਬਾ ਬਕਾਲੇ ਬਚਨ ਕੀਤਾ ਸੀ। ਮੱਖਣ ਸ਼ਾਹ ਤੋਂ ਇਹ ਵਾਰਤਾ ਸੁਣ ਕੇ ਸਾਰੀ ਸੰਗਤ ਨੇ ਗੁਰੂ ਜੀ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ। ਉਪਰੰਤ ਮੱਖਣ ਸ਼ਾਹ ਨੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।